ਜੀ।
ਲੇਕਿਨ ਇਹ ਫਿਲਮ ਜੋ ਹੈਗੀ ਹੈ, it's a very personal film. My dad was born just opposite Jallianwala Bagh. Um, ਉੱਥੇ ਇੱਕ ਗਲੀ ਹੈਗੀ ਹੈ ਆਲੂ ਕਟਰੇ ਵਾਲੀ, ਤੇ ਉੱਥੇ ਉਹਨਾਂ ਦਾ ਜਨਮ ਹੋਇਆ ਸੀ। ਤੇ ਮੇਰੇ ਦਾਦਾ ਜੀ ਜੋ ਸੀ, ਉਹਨਾਂ ਨੇ ਇਹ ਸਾਰਾ ਕੁਝ ਦੇਖਿਆ ਵੀ ਸੀ।
ਜੀ।
ਤੇ this is a very personal film and a very important film. ਬਾਕੀ ਅਹ, ਜਿਸ ਤਰ੍ਹਾਂ ਕਰਨ ਜੋਹਰ ਨੇ ਕਿਹਾ ਹੈ ਕਿ ਅਸੀਂ ਮਤਲਬ ਗੁੱਸੇ ਵਿੱਚ ਬਣਾਈ, ਕਿਉਂਕਿ ਇਹਦੇ 'ਚ ਗੁੱਸਾ ਇੰਨਾ ਹੈਗਾ ਕਿ ਜੋ ਕੁਝ ਹੋਇਆ ਸੀ, ਮਤਲਬ ਜਿੰਨੀ ਜਿੰਨੀ ਮੈਂ ਕਹਾਣੀਆਂ ਸੁਣਦਾ ਗਿਆ, ਮੈਨੂੰ ਮੇਰੇ ਡੈਡੀ ਨੇ ਦੱਸੀ ਸੀ, ਕਿਉਂਕਿ ਉਹਨਾਂ ਨੂੰ ਦਾਦਾ ਜੀ ਨੇ ਦੱਸੀ ਸੀ, ਫਿਰ ਪਲੱਸ ਕਰਨ ਤਿਆਗੀ ਜੀ, ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤੀ ਹੈ, ਜਿਨ੍ਹਾਂ ਨੇ ਸਾਰਾ ਕੁਝ ਸਮਝਾਇਆ ਮੈਨੂੰ। ਪਲੱਸ ਅੱਜ ਤੁਹਾਨੂੰ ਪਤਾ ਹੀ ਹੈ, ਅ, ਸ਼ੰਕਰ ਨਾਇਰ ਜੀ ਦੇ ਗ੍ਰੈਂਡਸਨ ਇੱਥੇ ਬੈਠੇ ਹੋਏ ਨੇ, ਸਾਡੇ ਨਾਲ ਆਏ ਨੇ। ਇਹਨਾਂ ਨੇ ਇੱਕ ਕਿਤਾਬ ਲਿਖੀ ਸੀ, ਉਹ ਕਿਤਾਬ ਦੇ ਉੱਤੇ ਆਧਾਰਿਤ ਇਹ ਸਾਰੀ ਫਿਲਮ ਬਣਾਈ ਗਈ ਹੈ। ਤੇ ਮੈਂ ਪਹਿਲਾਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਇਹਨਾਂ ਨੇ ਇਹ ਕਿਤਾਬ ਲਿਖ ਕੇ ਸਾਨੂੰ ਸਾਡੀ ਜੋ ਸਾਨੂੰ ਦੱਸਿਆ ਕਿ ਕਿੰਨਾ ਕੁਝ ਹੋਇਆ ਸੀ, ਕਿੰਨਾ ਕੁਝ ਸਾਨੂੰ ਨਹੀਂ ਪਤਾ ਸੀ, ਕਿਉਂਕਿ ਅਸੀਂ ਹਿਸਟਰੀ ਬੁੱਕ ਵਿੱਚ ਇਹੀ ਪੜ੍ਹਿਆ ਸੀ ਕਿ ਉੱਥੇ ਫਾਇਰਿੰਗ ਹੋਈ ਸੀ ਤੇ ਫਿਰ ਜਨਰਲ ਡਾਇਰ ਨੇ ਇੱਕ ਗੱਲ ਕਹੀ ਸੀ ਕਿ ਮੈਂ ਸਿਰਫ ਅ, ਰੁਕ ਗਿਆ ਕਿਉਂਕਿ ਮੇਰੀ ਸਾਰੇ my bullets had finished. That much only we knew it. But the more deeper thing, we never knew about it. We never knew about the case which went on. Shankar Nair fought the case, the whole thing, wha- how he fought it, what, and I'll let me tell you one thing. ਉਹਨਾਂ ਦੇ ਕੋਰਟ ਵਿੱਚ ਹੀ ਉਹਨਾਂ ਦਾ ਜੱਜ, ਉਹਨਾਂ ਦਾ ਗੋਰਾ ਜੱਜ ਸ਼ੰਕਰ ਨਾਇਰ ਨੇ ਉਹਨਾਂ ਨੂੰ ਹਰਾਇਆ ਸੀ। ਔਰ ਇੱਕ ਇੱਕੋ ਹੀ ਕੇਸ ਹੋਇਆ ਸੀ, ਦੋ ਸੌ ਸਾਲ ਉਹ ਸਾਡੇ ਉੱਤੇ ਰਾਜ ਕਰਕੇ ਗਏ, ਇੱਕੋ ਹੀ ਕੇਸ ਸੀ ਜੋ ਅਸੀਂ ਜਿੱਤੇ ਸੀ, ਉਹ ਸੀ ਇਹ ਵਾਲਾ ਕੇਸ। ਤੇ ਸਾਡੇ ਵਾਸਤੇ ਤੇ ਇਹ ਬਹੁਤ ਵੱਡੀ ਗੱਲ ਹੈ। ਤੇ ਬਸ ਇਹੀ ਹੈ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਨਾ ਔਰ ਮੇਰੇ ਡਾਇਰੈਕਟਰ ਦਾ ਔਰ ਧਰਮਾ ਦਾ, ਕਰਨ ਜੋਹਰ ਨੇ ਸਾਡਾ ਸਾਥ ਦਿੱਤਾ। ਤੇ ਮੇਰਾ ਤੇ ਬਸ ਇਹੀ ਮਨ ਹੈ ਕਿ ਪੰਜਾਬ ਤੋਂ ਸਾਰੇ brave, the loyal people, the valour ਉਹਨਾਂ ਦੇ ਵਿੱਚ ਇੰਨਾ ਹੈਗਾ, ਇਹ ਸਭ ਆਉਂਦੇ ਨੇ। ਇਹ ਕਹਾਣੀਆਂ ਮੈਂ ਸਾਰਿਆਂ ਦੇ ਸਾਹਮਣੇ ਲਾਉਣਾ ਚਾਹੁੰਦਾ। ਮੈਂ ਚਾਹੁੰਦਾ ਕਿ ਮੈਂ ਕੇਸਰੀ ਥ੍ਰੀ ਵੀ ਬਣਾਵਾਂ, ਕੇਸਰੀ ਫੋਰ ਵੀ ਬਣਾਵਾਂ। ਇੰਨੇ ਸਾਰੇ ਪੰਜਾਬ ਤੋਂ ਚੈਪਟਰ ਹੈਗੇ ਨੇ, ਇੰਨੇ ਸਾਡੇ ਸਾਡੇ ਪੂਰੇ ਹਿੰਦੁਸਤਾਨ ਵਿੱਚ ਇੰਨੇ ਚੈਪਟਰ ਬਣ ਸਕਦੇ।